ਫਿਰੋਜ਼ਪੁਰ ਵਿੱਚ ਬੱਸ, ਕਾਰ ਅਤੇ ਆਟੋ ਵਿੱਚ ਟੱਕਰ ਹੋਈ। ਫਿਰੋਜ਼ਪੁਰ ਦੇ ਥਾਣਾ ਸਦਰ ਦੇ ਸਾਹਮਣੇ ਇਹ ਘਟਨਾ ਵਾਪਰੀ ਹੈ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਕੈਂਟ ਤੋਂ ਆਰੀ ਬੱਸ ਨੇ ਖੜੇ ਆਟੋ ਵਿੱਚ ਪਿੱਛੋਂ ਟੱਕਰ ਮਾਰੀ ਤੇ ਅੱਗੋਂ ਆਟੋ ਤੇ ਅੱਗੇ ਖੜੇ ਬੁਲਟ ਮੋਟਰਸਾਈਕਲ ਵਿੱਚ ਝਟਕਰਾਏ ਅਤੇ ਬੁਲਟ ਮੋਟਰਸਾਈਕਲ ਉਸਦੇ ਅੱਗੇ ਖੜੀ ਕਾਰ ਵਿੱਚ ਜਾ ਵੱਜਾ। ਜਿੱਥੇ ਤਿੰਨੋਂ ਵਾਹਨ ਨੁਕਸਾਨੇ ਗਏ ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਤੇ ਦੋਸ਼ੀ ਪਾਏ ਜਾਣ ਵਾਲੇ ਦੇ ਖਿਲਾਫ ਕਾਰਵਾਈ ਦੀ ਵੀ ਗੱਲ ਕੀਤੀ ਜਾ ਰਹੀ ਹੈ। ਜਿਗਰ ਯੋਗ ਹੈ ਕਿ ਇਹ ਵਨ ਵੇ ਹੋਣ ਦੇ ਬਾਵਜੂਦ ਵੀ ਬੱਸ ਵਾਲੇ ਵੱਲੋਂ ਇਸ ਤਰ੍ਹਾਂ ਵਾਹਨਾਂ ਨੂੰ ਪਿੱਛੋਂ ਟੱਕਰ ਮਾਰਨੀ ਆਪਣੇ ਆਪ ਵਿੱਚ ਵੱਡਾ ਸਵਾਲ ਹੈ ਕਿ ਬੱਸ ਵਾਲੇ ਨੇ ਧਿਆਨ ਨਹੀਂ ਦਿੱਤਾ ਜਾਂ ਫਿਰ ਬੱਸ ਜ਼ਿਆਦਾ ਸਪੀਡ ਤੇ ਹੋਣ ਕਾਰਨ ਹਾਦਸਾ ਵਾਪਰਿਆ ਪਰ ਗਨੀਮਤ ਇਹ ਰਹੀ ਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹ ਸਾ ਮੇਰਾ ਜੀ ਸਰ ਜੀ ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ ਮੈਨੂੰ ਕੋਈ ਤਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ ਮੈਂ ਮਲਤਾਨੀ ਗੇਟ ਤੋਂ ਆਟੋ ਬੁੱਕ ਕਰਕੇ ਤਸੀਲੇ ਆਇਆ ਸੀ ਅਸੀਂ ਫੋਟੋਕਾਪੀ ਅੰਦਰ ਕਰਾਉਂਦੇ ਪੈ ਸੀ ਕਿ ਆਟੋ ਖੜਾ ਸੀ ਇੱਕ ਸਾਈਡ ਤੇ ਅੱਗੇ ਤੇ ਗੱਡੀ ਖੜੀ ਸੀ ਆਟੋ ਦੇ ਇਹਨੇ ਆ ਕੇ ਪਿੱਛੋਂ ਬਾਸ ਆਟੋ ਨੂੰ ਮਾਰਤੀ ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਤੱਕਦਾ ਆਟੋ ਨੂੰ ਸਾਰਾ ਚੱਕਨੇ ਚੂਰ ਕਰਕੇ ਰੱਖਦਾ ਸਵਾਰੀਆਂ ਤੇ ਨਹੀਂ ਬਟ ਗਏ ਸਵਾਰੀ ਕੋਈ ਨਹੀਂ ਬੈਠੀ ਸੀ ਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ ਹਾਂ ਉਹਨੂੰ ਸੋਟਾ ਲੱਗ ਗਿਆ ਪਿੱਕਲ ਸਿੰਘ ਡਰਾਈਵਰ ਦਾ ਨਾਮ ਛਾਂਗਾ ਹੋਰ ਤੇ ਨਹੀਂ ਨਾਮ ਮੇਰਾ ਉਹ ਰੋਡ ਹੈ ਬਾਸ ਰੋਡ ਵੇਚੀ ਸੀ ਸਾਡਾ ਹਾਂਜੀ ਇੱਕ ਹੀ ਮਾਰੀ ਹੈ ਮਾਰ ਕੇ ਉਹ ਦੇਖ ਲਓ ਵਾਸਤੇ ਦੇਖ ਲਓ ਹਾਂਜੀ ਪਿੱਪਲ ਸੇ ਨਾਮ ਮੇਰਾ ਇੱਥੇ ਫੀਲਡ ਸਾਹਮਣੇ ਤੇ ਅਸੀਂ ਸਾਈਡ ਤੇ ਖੜੇ ਸੀਗੇ ਇਹਨਾਂ ਨੇ ਪਿੱਛੇ ਬੱਸ ਲਾਂਦੀ ਠੀਕ ਹੈ ਸਾਈਡ ਤੇ ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ ਇਹਨਾਂ ਨੇ ਪਿੱਛੇ ਸਪੀਡ ਨਾਲ ਬੱਸ ਮਾਰੀ ਸਾਡੇ ਹਾਂਜੀ ਆਟੋ ਖੜਾ ਸੀਗਾ ਪਾਸ ਅੱਗੇ ਕੱਟੀ ਵੇਖੇ ਖੜੀ ਹੈ ਉਹ ਵੀ ਬੰਦ ਸੀਗੀ ਠੀਕ ਇਹਨਾਂ ਦੇ ਸਪੀਡ ਨਾਲ ਮਾਰੀ ਨਾਲ ਮੇਰਾ ਸੱਟ ਲੱਗੀ ਤ ਮੇਰਾ ਆਟੋ ਬਿਲਕੁਲ ਪਾ ਤੋੜਦਾ ਨਾ ਨਹੀਂ ਹਾਂਜੀ ਹਾਂਜੀ ਮੇਰਾ ਆਟੋ ਹੈ ਜੀ ਕਿਰਾਏ ਤੇ ਲੈ ਆਏ ਕਿ ਨਹੀਂ ਆਪਣਾ ਆਪ ਦਾ ਹਾਂਜੀ ਬੱਸ ਵਾਲੇ ਨੇ ਮਾਰੀ ਬੱਸ ਵਾਲੇ ਮਾਰੀ ਜੀ ਲਾਪ੍ਰਾਈਸ ਕਟਕੜ ਕਟਕੜ ਅਸਿਸ ਬਿੜਦਾ ਹੈ ਹਾਂਜੀ ਉਹ ਗੱਡੀ ਦੇਖ ਲੋ ਹਾਂਜੀ ਅहीर ਪੋਰਜ ਬੈਂਤੀ ਕਰਨ ਸਰਕਾਰ ਨੂੰ ਸਾਨੂੰ ਹੱਕਦੋ ਆ ਜਾਵੇ ਹਾਂਜੀ ਰੋਡਵੇ ਦੀ ਬੱਸ ਹਾਂਜੀ ਰੋਡਵੇ ਦੀ ਬੱਸ ਹੈ ਜੀ ਕਾ ਸੀਿੰਦਰ ਸਾਹਮਣੇ ਹੋਇਆ ਪੁਰਾਣੀ ਤਸੀਿੰਦਰ ਦੇ ਸਾਹਮਣੇ ਇੱਕੋ ਹੀ ਰੋਡ ਗੇਟ ਦੀ ਬੱਸ ਸੀ ਅਪਰ ਸਾਡਾ ਡਿਪੋ ਵੀ ਰੇਲਵੇ ਫੋੜ ਵਾਲੇ ਪਾਸੇ ਦੀ ਆ ਰਹੀ ਸੀ ਸਾਈਡ ਤੇ ਇੱਕ ਆਟੋ ਖੜਾ ਸੀ ਉਹਦੇ ਅੱਗੇ ਬੋਲਟ ਖੜਾ ਸੀ ਬੋਲਟ ਦੇ ਅੱਗੇ ਇੱਕ ਕ੍ਰੇਟਾ ਕਰ ਰਿਹਾ ਸੀ ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਬੱਸੀ ਅੱਗੇ ਜਾ ਕੇ ਬੋਲਟ ਦੇ ਵੱਜੀ ਆਟੋ ਆਟੋ ਜਿਹੜਾ ਬੋਲਟ ਮੋਟਰਸਾਂ ਅੱਗੇ ਕਾਰ ਚਲ ਰਿਹਾ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਸੇ ਤੇ ਕੋਈ ਸੱਟ ਨਹੀਂ ਵੱਜੀ ਮਸ਼ੀਨਾਂ ਦਾ ਨੁਕਸਾਨ ਹੋਇਆ ਉਸ ਤੋਂ ਵੈਰੀਫਾਈ ਕਰਕੇ ਜੇ ਵੀ ਕਰ ਲਈਏ ਤਾਂ ਆਪਣਾ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज